ਈਵਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਅੱਜ ਆਪਾਂ ਜੈਨ ਧਰਮ ਦੇ ਨਾਲ ਰਿਲੇਟਡ ਜਿਹੜੇ ਪੰਜਾਹ ਮੋਸਟ ਇੰਪੋਰਟੈਂਟ ਕੁਐਸਚਨ ਆ, ਉਹ ਕਰਾਂਗੇ। ਤਾਂ ਜਿਹੜੇ ਆਪਣੇ ਇਸ ਚੈਨਲ ਤੇ ਅੱਜ ਪਹਿਲੀ ਵਾਰ ਆਏ ਆ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਔਰ ਜਿਨ੍ਹਾਂ ਨੇ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਆਏ ਆ ਔਰ ਪੁਰਾਣੀਆਂ ਵੀਡੀਓਜ਼ ਉਹਨਾਂ ਨੇ ਨਹੀਂ ਦੇਖੀਆਂ, ਤਾਂ ਉਹ ਪਲੇਲਿਸਟ ਦੇ ਵਿੱਚ ਜਾ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਦੇਖ ਸਕਦੇ ਆ। ਔਰ ਲਾਸਟ ਦੇ ਵਿੱਚ ਜੇ ਤੁਹਾਨੂੰ ਆਪਣੀ ਕਲਾਸ ਵਧੀਆ ਲੱਗੇ ਤਾਂ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਇਸ ਕਲਾਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਕਿ ਤੁਹਾਨੂੰ ਇਹ ਕਲਾਸ ਆਪਣੀ ਕਿਵੇਂ ਲੱਗੀ। ਤਾਂ ਆਪਾਂ ਗੱਲ ਕਰਾਂਗੇ ਜੈਨ ਧਰਮ ਬਾਰੇ। ਤਾਂ ਪਹਿਲਾਂ ਤਾਂ ਆਪਾਂ ਨੂੰ ਇਹ ਜੈਨ ਦਾ ਮਤਲਬ ਪਤਾ ਹੋਣਾ ਚਾਹੀਦਾ ਕੀ ਹੈ। ਤਾਂ ਜਿਹੜਾ ਇਹ ਜੈਨ ਸ਼ਬਦ ਹੈ, ਤਾਂ ਇਹ ਜਿੰਨ ਤੋਂ ਬਣਿਆ ਹੈ। ਕਿਹੜੇ ਸ਼ਬਦ ਤੋਂ ਬਣਿਆ ਹੈ? ਜਿੰਨ ਤੋਂ। ਔਰ ਜਿਹਦਾ ਮਤਲਬ ਕੀ ਹੁੰਦਾ? ਜਿੰਨ ਦਾ ਮਤਲਬ ਹੁੰਦਾ ਜੇਤੂ। ਤਾਂ ਜੇ ਆਪਾਂ ਇਸ ਜੈਨ ਧਰਮ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤੀਰਥੰਕਰ ਕਿਸ ਨੂੰ ਬੋਲਿਆ ਜਾਂਦਾ ਸੀਗਾ? ਤਾਂ ਇਹ ਤੀਰਥੰਕਰ ਗੁਰੂ ਨੂੰ ਬੋਲਦੇ ਸੀਗੇ। ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਦਸ ਗੁਰੂ ਸਾਹਿਬਾਨ ਹੋਏ ਆ, ਤਾਂ ਉਸੇ ਤਰੀਕੇ ਜੈਨ ਧਰਮ ਦੇ ਵਿੱਚ ਤੀਰਥੰਕਰ ਹੋਏ ਸੀਗੇ। ਤਾਂ ਉਹਨਾਂ ਦੇ ਵਿੱਚ ਆਪਾਂ ਨੂੰ ਪੁੱਛਿਆ ਪਹਿਲੇ ਤੀਰਥੰਕਰ ਕੌਣ ਸੀਗੇ? ਤਾਂ ਇਹਨਾਂ ਨੂੰ ਆਪਾਂ ਜੇ ਆਪਾਂ ਪਹਿਲੇ ਦੀ ਗੱਲ ਕਰੀਏ ਤਾਂ ਪਹਿਲੇ ਸੀਗੇ ਰਿਸ਼ਭਦੇਵ, ਤੇ ਜਿਹੜੇ ਮਹਾਵੀਰ ਸਵਾਮੀ ਆ ਇਹ ਸੀਗੇ ਚੌਵੀਵੇਂ, ਔਰ ਜਿਹੜੇ ਪਾਰਸ਼ਵਨਾਥ ਆ ਇਹ ਸੀਗੇ ਤੇਈਵੇਂ, ਤੇ ਜਿਹੜੇ ਨੇਮੀਨਾਥ ਸੀਗੇ ਇਹ ਸੀਗੇ ਬਾਈਵੇਂ। ਬਾਈ, ਤੇਈ, ਚੌਵੀ ਤੇ ਰਿਸ਼ਭਦੇਵ ਜਿਹੜੇ ਪਹਿਲੇ ਸੀਗੇ। ਔਰ ਜਿਹੜੇ ਰਿਸ਼ਭਦੇਵ ਹੈ, ਇਹਨਾਂ ਨੂੰ ਕਈ ਵਾਰ ਰਿਸ਼ਭਨਾਥ ਵੀ ਲਿਖ ਦਿੱਤਾ ਜਾਂਦਾ ਹੈ। ਤਾਂ ਮਹਾਵੀਰ ਸਵਾਮੀ ਜਿਹੜੇ ਆ, ਇਹ ਜੈਨ ਧਰਮ ਦੇ ਅਸਲ ਸੰਸਥਾਪਕ ਮੰਨੇ ਜਾਂਦੇ ਆ। ਜੇ ਵੈਸੇ ਆਪਾਂ ਨੂੰ ਜੈਨ ਧਰਮ ਦੇ ਸੰਸਥਾਪਕ ਪੁੱਛਦੇ ਆ ਤਾਂ ਉਹ ਰਿਸ਼ਭਦੇਵ ਹੈ। ਜੇ ਅਸਲ ਜਾਂ ਮਤਲਬ ਰੀਅਲ ਜਿਹੜੇ ਸੰਸਥਾਪਕ, ਰੀਅਲ ਫਾਊਂਡਰ ਪੁੱਛਦੇ ਆ, ਤਾਂ ਉਹ ਆਪਾਂ ਮਹਾਵੀਰ ਸਵਾਮੀ ਨੂੰ ਮੰਨਾਂਗੇ। ਤਾਂ ਆਪਣਾ ਕੁਐਸਚਨ ਸੀਗਾ ਜੈਨ ਧਰਮ ਦੇ ਪਹਿਲੇ ਤੀਰਥੰਕਰ ਕੌਣ ਸੀਗੇ? ਤਾਂ ਪਹਿਲੇ ਤੀਰਥੰਕਰ ਕੌਣ ਸੀਗੇ? ਰਿਸ਼ਭਦੇਵ ਜਾਂ ਰਿਸ਼ਭਨਾਥ ਜਾਂ ਆਦੀਨਾਥ ਵੀ ਬੋਲਿਆ ਗਿਆ ਇਹਨਾਂ ਨੂੰ। ਜੈਨ ਧਰਮ ਦੇ ਚੌਵੀਵੇਂ ਅਤੇ ਆਖਰੀ ਤੀਰਥੰਕਰ ਕੌਣ ਸੀਗੇ? ਤਾਂ ਰਿਸ਼ਭਦੇਵ ਬਾਰੇ ਆਪਾਂ ਪੜ੍ਹ ਚੁੱਕੇ ਹਾਂ, ਰਿਸ਼ਭਦੇਵ ਪਹਿਲੇ ਸੀਗੇ। ਤਾਂ ਜੇ ਆਪਾਂ ਚੌਵੀਵੇਂ ਦੀ ਗੱਲ ਕਰੀਏ ਤਾਂ ਚੌਵੀਵੇਂ ਕੌਣ ਸੀਗੇ? ਮਹਾਵੀਰ ਸਵਾਮੀ ਸੀਗੇ। ਤਾਂ ਜੇ ਆਪਾਂ ਇਸ ਮਹਾਵੀਰ ਸਵਾਮੀ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਜਨਮ ਹੈ ਉਹ ਪੰਜ ਸੌ ਨੜਿਨਵੇਂ ਈਸਵੀ ਦੇ ਵਿੱਚ ਹੋਇਆ ਸੀਗਾ ਔਰ ਵੈਸ਼ਾਲੀ ਦੇ ਵਿੱਚ ਹੋਇਆ ਸੀਗਾ, ਉਹ ਆਪਾਂ ਅੱਗੇ ਪੜਾਂਗੇ। ਨੈਕਸਟ ਆਪਣਾ ਕੁਐਸਚਨ ਹੈ, ਮਹਾਵੀਰ ਦੇ ਬਚਪਨ ਦਾ ਕੀ ਨਾਮ ਸੀ, ਜਿਹੜੇ ਮਹਾਵੀਰ ਸਵਾਮੀ ਸੀਗੇ? ਤਾਂ ਜਿਹੜਾ ਜਿੰਨ ਹੈ, ਜਿੰਨ ਦਾ ਆਪਾਂ ਮਤਲਬ ਪਿੱਛੇ ਪੜ੍ਹ ਚੁੱਕੇ ਹਾਂ, ਜਿੰਨ ਦਾ ਮਤਲਬ ਹੁੰਦਾ ਜੇਤੂ। ਔਰ ਜੇ ਆਪਾਂ ਮਹਾਵੀਰ ਦੇ ਬਚਪਨ ਦੀ ਨਾਮ ਦੀ ਗੱਲ ਕਰੀਏ ਤਾਂ ਉਹ ਸੀਗੇ ਵਰਧਮਾਨ ਸਵਾਮੀ, ਤਾਂ ਇਹਨਾਂ ਦਾ ਬਚਪਨ ਦਾ ਨਾਮ ਵਰਧਮਾਨ ਸੀਗਾ। ਔਰ ਜੇ ਆਪਾਂ ਗੱਲ ਕਰੀਏ ਸਿਧਾਰਥ ਦੀ, ਤਾਂ ਸਿਧਾਰਥ ਇਹਨਾਂ ਦੇ ਪਿਤਾ ਦਾ ਨਾਮ ਸੀਗਾ।
ਔਰ ਜਿਹੜੇ ਸੁਸ਼ੋਧਨ ਆ, ਇਹ ਮਹਾਤਮਾ ਬੁੱਧ ਦੇ ਪਿਤਾ ਸੀਗੇ, ਤਾਂ ਇਹ ਮਹਾਤਮਾ ਬੁੱਧ ਦੇ ਪਿਤਾ ਸੀਗੇ। ਨੈਕਸਟ ਕੁਐਸਚਨ, ਮਹਾਵੀਰ ਦਾ ਜਨਮ ਕਿੱਥੇ ਹੋਇਆ? ਲੁੰਬਣੀ, ਨੇਪਾਲ। ਲੁੰਬਣੀ ਦੇ ਵਿੱਚ ਤਾਂ ਬੁੱਧ ਧਰਮ ਦਾ, ਮਹਾਤਮਾ ਬੁੱਧ ਦਾ ਹੋਇਆ ਸੀਗਾ, ਤਾਂ ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ, ਕਿਉਂਕਿ ਇੱਥੇ ਕਿਹਦਾ ਜਨਮ ਹੋਇਆ ਸੀ? ਮਹਾਤਮਾ ਬੁੱਧ ਦਾ। ਤਾਂ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕੁੰਡਗ੍ਰਾਮ ਦੀ, ਤਾਂ ਇਹਦਾ ਰਾਈਟ ਆਨਸਰ ਆ ਵੈਸ਼ਾਲੀ ਦੇ ਨੇੜੇ, ਔਰ ਇਹ ਬਿਹਾਰ ਸਟੇਟ ਦੇ ਵਿੱਚ ਪੈਂਦਾ ਜਿਹੜਾ ਵੈਸ਼ਾਲੀ ਹੈ। ਤਾਂ ਇਹਨਾਂ ਦਾ ਜਿਹੜਾ ਜਨਮ ਆ, ਉਹ ਪੰਜ ਸੌ ਨੜਿਨਵੇਂ ਈਸਵੀ ਦੇ ਵਿੱਚ ਹੋਇਆ ਸੀਗਾ। ਕਈ ਵਾਰੀ ਆਪਾਂ ਨੂੰ ਸਦੀ ਵੀ ਪੁੱਛ ਲੈਂਦੇ ਹੁੰਦੇ ਆ, ਕਿਹੜੀ ਸਦੀ 'ਚ ਹੋਇਆ, ਤਾਂ ਇਹ ਛੇਵੀਂ ਸਦੀ 'ਚ ਹੋਇਆ। ਨੈਕਸਟ ਕੁਐਸਚਨ ਹੈ, ਮਹਾਵੀਰ ਦੇ ਪਿਤਾ ਦਾ ਕੀ ਨਾਮ ਸੀ? ਇਹ ਆਪਾਂ ਲਾਸਟ ਵਾਲੇ ਕੁਐਸਚਨ 'ਚ ਕਰ ਚੁੱਕੇ ਹਾਂ। ਅਸ਼ੋਕ, ਇਹ ਤਾਂ ਰਾਜਾ ਸੀਗਾ। ਚੇਤਕ, ਇਹ ਵੀ ਅੱਗੇ ਅੱਗੇ ਆਪਾਂ ਪੜਾਂਗੇ ਇਹਨਾਂ ਬਾਰੇ। ਜਿਹੜਾ ਸਿਧਾਰਥ ਸੀਗਾ, ਤਾਂ ਇਹਨਾਂ ਦੇ ਮਹਾਵੀਰ ਦੇ ਪਿਤਾ ਸੀਗੇ, ਔਰ ਜਿਹੜੇ ਸੰਸ਼ੋਧਨ ਆ, ਇਹ ਮਹਾਤਮਾ ਬੁੱਧ ਦੇ ਪਿਤਾ ਸੀਗੇ। ਇਹ ਕੌਣ ਸੀਗੇ? ਮਹਾਤਮਾ ਬੁੱਧ ਦੇ ਪਿਤਾ ਸੀਗੇ। ਨੈਕਸਟ ਕੁਐਸਚਨ, ਮਹਾਵੀਰ ਦੀ ਮਾਤਾ ਦਾ ਕੀ ਨਾਮ ਸੀਗਾ? ਜਿਹੜੇ ਮਹਾਵੀਰ ਸਵਾਮੀ ਸੀ, ਇਹਨਾਂ ਦੀ ਮਾਤਾ ਦਾ ਕੀ ਨਾਮ ਸੀ? ਮਹਾਦੇਵੀ, ਇਹ ਤਾਂ ਮਹਾਤਮਾ ਬੁੱਧ ਦੀ ਜਿਹੜੀ ਮਾਤਾ ਸੀ, ਉਹਨਾਂ ਦਾ ਨਾਮ ਸੀਗਾ। ਜਿਹੜੀ ਯਸ਼ੋਧਰਾ ਹੈ, ਇਹ ਮਹਾਤਮਾ ਬੁੱਧ ਦੀ ਪਤਨੀ ਸੀਗੀ। ਤਾਂ ਜੇ ਆਪਾਂ ਗੱਲ ਕਰੀਏ ਤ੍ਰਿਸ਼ਲਾ ਦੀ, ਤਾਂ ਤ੍ਰਿਸ਼ਲਾ ਇਹਨਾਂ ਦੀ ਕੀ ਸੀਗੀ? ਮਾਤਾ ਸੀਗੀ। ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਬੀ ਆਨਸਰ ਬਣ ਜੂਗਾ। ਨੈਕਸਟ ਕੁਐਸਚਨ ਹੈ, ਮਹਾਵੀਰ ਨੂੰ ਕੈਵਲਿਆ ਗਿਆਨ ਦੀ ਪ੍ਰਾਪਤੀ ਕਿੰਨੀ ਉਮਰ ਦੇ ਵਿੱਚ ਹੋਈ? ਤਾਂ ਪਹਿਲਾਂ ਤਾਂ ਆਪਾਂ ਨੂੰ ਕੈਵਲਿਆ ਦਾ ਮਤਲਬ ਪਤਾ ਹੋਣਾ ਚਾਹੀਦਾ, ਕੈਵਲਿਆ ਦਾ ਕੀ ਮਤਲਬ ਹੈ। ਤਾਂ ਕੈਵਲਿਆ ਦਾ ਮਤਲਬ ਹੁੰਦਾ ਪੂਰਨ ਗਿਆਨ। ਕੈਵਲਿਆ ਦਾ ਮਤਲਬ ਕੀ ਹੁੰਦਾ? ਪੂਰਨ ਗਿਆਨ, ਤਾਂ ਪੂਰੇ ਬ੍ਰਹਿਮੰਡ ਦਾ ਗਿਆਨ ਮਤਲਬ। ਕਹਿੰਦੇ ਕਦੋਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ? ਤੀਹ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਘਰ ਛੱਡਿਆ ਸੀਗਾ। ਬਾਰਾਂ ਸਾਲ ਇਹਨਾਂ ਨੇ ਤਪੱਸਿਆ ਕੀਤੀ ਸੀ, ਤਾਂ ਬੱਤੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਜਿਹੜਾ ਇਹ ਕੈਵਲਿਆ ਦੀ ਪ੍ਰਾਪਤੀ ਹੋਈ ਸੀ। ਜੇ ਮਹਾਤਮਾ ਬੁੱਧ ਦੀ ਗੱਲ ਕਰੀਏ, ਤਾਂ ਮਹਾਤਮਾ ਬੁੱਧ ਨੇ ਉਨੱਤੀ ਸਾਲ ਦੀ ਉਮਰ 'ਚ ਘਰ ਛੱਡਿਆ ਸੀ ਔਰ ਪੈਂਤੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗਿਆਨ ਪ੍ਰਾਪਤ ਹੋਇਆ ਸੀਗਾ। ਨੈਕਸਟ ਕੁਐਸਚਨ ਹੈ, ਜੈਨ ਧਰਮ ਦੇ ਮੁੱਖ ਸਿਧਾਂਤਾਂ ਨੂੰ ਕੀ ਕਿਹਾ ਜਾਂਦਾ ਸੀਗਾ? ਤ੍ਰਿਪਿਟਕ, ਤ੍ਰਿਪਿਟਕ ਤਾਂ ਬੁੱਧ ਧਰਮ ਨਾਲ ਰਿਲੇਟਡ ਸੀਗਾ। ਤ੍ਰਿਰਤਨ, ਅਸ਼ਟਾਂਗਿਕ ਮਾਰਗ, ਅਸ਼ਟਾਂਗਿਕ ਮਾਰਗ ਵੀ ਬੁੱਧ ਧਰਮ ਨਾਲ ਰਿਲੇਟਡ ਸੀ। ਤਾਂ ਇਹਦਾ ਜਿਹੜਾ ਰਾਈਟ ਆਨਸਰ ਬਣੂਗਾ ਆਪਣੇ ਕੋਲੇ ਤ੍ਰਿਰਤਨ ਬਣੂਗਾ। ਤ੍ਰਿਰਤਨ ਕਿਹੜੇ ਕਿਹੜੇ ਸੀਗੇ, ਉਹ ਆਪਾਂ ਅੱਗੇ ਨੈਕਸਟ ਕੁਐਸਚਨ ਦੇ ਵਿੱਚ ਡਿਸਕਸ ਕਰਦੇ ਹਾਂ। ਨੈਕਸਟ ਕੁਐਸਚਨ ਹੈ, ਕਹਿੰਦੇ ਇਹਨਾਂ ਵਿੱਚੋਂ ਕਿਹੜਾ ਜੈਨ ਧਰਮ ਦੇ ਤ੍ਰਿਰਤਨਾਂ ਦੇ ਵਿੱਚ ਹੈ ਨਹੀਂ ਸੀਗਾ? ਤਾਂ ਆਪਾਂ ਇਹ ਦੱਸਣਾ ਤ੍ਰਿਰਤਨਾਂ 'ਚ ਕਿਹੜਾ ਸ਼ਾਮਲ ਹੈ ਨਹੀਂ ਸੀ। ਸੱਚਾ ਵਿਸ਼ਵਾਸ, ਸੱਚਾ ਵਿਸ਼ਵਾਸ ਤਾਂ ਸੀਗਾ, ਸੱਚਾ ਗਿਆਨ ਵੀ ਸੀਗਾ, ਸੱਚਾ ਆਚਰਣ ਵੀ ਸੀਗਾ, ਸੱਚਾ ਧਿਆਨ ਇਹਦੇ ਵਿੱਚ ਨਹੀਂ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? D answer. Next question, ਜੈਨ ਧਰਮ ਦਾ ਸਭ ਤੋਂ ਮਹੱਤਵਪੂਰਨ ਸਿਧਾਂਤ ਕਿਹੜਾ ਸੀ? ਦੇਖੋ, ਆਪਾਂ ਨੂੰ ਸਭ ਤੋਂ ਇੰਪੋਰਟੈਂਟ ਪੁੱਛਿਆ, ਵੈਸੇ ਇਹ ਸਾਰੇ ਜੈਨ ਧਰਮ ਦੇ ਸਿਧਾਂਤ ਸੀਗੇ, ਕਰਮ, ਅਹਿੰਸਾ, ਤਪੱਸਿਆ ਜਾਂ ਮੁਕਤੀ। ਪਰ ਜਿਹੜਾ ਮੇਨ ਇਹਨਾਂ ਦਾ ਸਿਧਾਂਤ ਸੀਗਾ ਉਹ ਕੀ ਸੀਗਾ? ਅਹਿੰਸਾ। ਇਹ ਕਹਿੰਦੇ ਸੀ ਕਿਸੇ ਨਾਲ ਸਾਨੂੰ ਹਿੰਸਾ ਜਿਹੜੀ ਆ, ਲੜਾਈ, ਉਹ ਨਹੀਂ ਕਰਨੀ ਚਾਹੀਦੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? B answer. Next question ਹੈ, ਤਾਂ ਨੈਕਸਟ ਕੁਐਸਚਨ ਆਪਣਾ ਅਹਿੰਸਾ ਹੀ ਹੈ। ਕਹਿੰਦੇ ਅਹਿੰਸਾ ਤੋਂ ਕੀ ਭਾਵ ਹੈ? ਸਿਰਫ ਮਨੁੱਖਾਂ ਨੂੰ ਦੁੱਖ ਨਾ ਦੇਣਾ? ਨਹੀਂ, ਸਿਰਫ ਮਨੁੱਖਾਂ ਦੀ ਗੱਲ ਨਹੀਂ ਹੋ ਸਕਦੀ। ਸਿਰਫ ਪਸ਼ੂਆਂ ਨੂੰ ਦੁੱਖ ਨਾ ਦੇਣਾ, ਸਿਰਫ ਪਸ਼ੂਆਂ ਦੀ ਗੱਲ ਨਹੀਂ ਹੋ ਸਕਦੀ। ਕਿਸੇ ਨਾਲ ਲੜਾਈ ਨਾ ਕਰਨਾ। ਤਾਂ ਅਹਿੰਸਾ ਦਾ ਮਤਲਬ ਕੀ ਹੈ? ਕਿਸੇ ਵੀ ਜੀਵ ਨੂੰ ਦੁੱਖ ਨਹੀਂ ਦੇਣਾ ਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ। ਨੈਕਸਟ ਕੁਐਸਚਨ, ਮਹਾਵੀਰ ਨੇ ਕਿੰਨੇ ਮਹਾਵਰਤ ਦੱਸੇ? ਤਾਂ ਮਹਾਵੀਰ ਨੇ ਜੈਨ ਧਰਮ ਦੇ ਵਿੱਚ ਪਹਿਲਾਂ ਚਾਰ ਮਹਾਵਰਤ ਸੀਗੇ, ਤਾਂ ਉਸ ਤੋਂ ਬਾਅਦ ਜਿਹੜਾ ਪੰਜਵਾਂ ਜੋੜਿਆ ਸੀਗਾ ਉਹ ਮਹਾਵੀਰ ਸਵਾਮੀ ਨੇ ਜੋੜਿਆ ਸੀਗਾ, ਔਰ ਜਿਹੜੇ ਪਹਿਲੇ ਚਾਰ ਸੀਗੇ ਉਹ ਪਾਰਸ਼ਵਨਾਥ ਨੇ ਜੋੜੇ ਸੀਗੇ। ਤਾਂ ਟੋਟਲ ਜੈਨ ਧਰਮ ਦੇ ਵਿੱਚ ਜਿਹੜੇ ਆ ਉਹ ਪੰਜ ਮਹਾਵਰਤ ਸੀਗੇ। ਨੈਕਸਟ ਕੁਐਸਚਨ ਹੈ, ਹੇਠ ਲਿਖੇ ਪੰਜ ਵਰਤਾਂ ਵਿੱਚੋਂ ਕਿਹੜਾ ਸ਼ਾਮਲ ਨਹੀਂ ਸੀਗਾ ਜੈਨ ਧਰਮ ਦੇ ਵਿੱਚ? ਅਹਿੰਸਾ ਸੀਗਾ ਸੀਗਾ ਸੱਚ ਬੋਲੋ ਇਹ ਸੱਤਿਆ, ਇਹ ਵੀ ਸੀਗਾ, ਅਸੱਤਿਆ ਚੋਰੀ ਨਹੀਂ ਕਰਨੀ, ਇਹ ਵੀ ਸੀਗਾ, ਪਰ ਦਾਨ ਨਾਮ ਦੀ ਕੋਈ ਵੀ ਚੀਜ਼ ਨਹੀਂ ਸੀਗੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਡੀ। ਨੈਕਸਟ ਕੁਐਸਚਨ ਹੈ, ਜੈਨ ਧਰਮ ਦੀਆਂ ਪਵਿੱਤਰ ਪੁਸਤਕਾਂ ਨੂੰ ਕੀ ਕਿਹਾ ਜਾਂਦਾ ਸੀ? ਵੇਦ? ਨਹੀਂ, ਵੇਦ ਤਾਂ ਉਸ ਟਾਈਮ ਨਹੀਂ ਸੀ, ਵੇਦ ਤਾਂ ਬਹੁਤ ਪਹਿਲਾਂ ਦੀ ਗੱਲ ਹੈ। ਤ੍ਰਿਪਿਟਕ? ਤਾਂ ਤਾਂ ਜਿਹੜਾ ਆਪਣੇ ਕੋਲੇ ਇਹਦਾ ਰਾਈਟ ਆਨਸਰ ਬਣੂਗਾ ਉਹ ਬਣੂਗਾ ਆਗਮ, ਕਿਉਂਕਿ ਜਿਹੜਾ ਜੈਨ ਧਰਮ ਦੀਆਂ ਪਵਿੱਤਰ ਪੁਸਤਕਾਂ ਸੀ ਉਹਨਾਂ ਨੂੰ ਕੀ ਬੋਲਦੇ ਸੀ? ਆਗਮ। ਔਰ ਜਿਹੜਾ ਤ੍ਰਿਪਿਟਕ ਸੀਗਾ, ਇਹ ਜਿਹੜਾ ਤ੍ਰਿਪਿਟਕ ਸੀ ਇਹ ਬੁੱਧ ਧਰਮ ਨਾਲ ਰਿਲੇਟਡ ਸੀਗਾ, ਇਹ ਬੁੱਧ ਧਰਮ ਦੇ ਸਾਹਿਤ ਨੂੰ ਤ੍ਰਿਪਿਟਕ ਬੋਲਿਆ ਜਾਂਦਾ ਸੀਗਾ। ਨੈਕਸਟ ਕੁਐਸਚਨ ਹੈ, ਜੈਨ ਧਰਮ ਦੀਆਂ ਦੋ ਮੁੱਖ ਸ਼ਾਖਾਵਾਂ ਕਿਹੜੀਆਂ ਸੀ? ਹੀਨਯਾਨ ਤੇ ਮਹਾਯਾਨ, ਦਿਗੰਬਰ ਤੇ ਸ਼ਵੇਤੰਬਰ, ਵੈਸ਼ਨਵ ਤੇ ਸ਼ੈਵ, ਸ਼ੀਆ ਤੇ ਸੁੰਨੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਹੀਨਯਾਨ ਤੇ ਮਹਾਯਾਨ ਦੀ, ਤਾਂ ਇਹ ਬੁੱਧ ਧਰਮ ਦੀਆਂ ਦੋ ਸ਼ਾਖਾਵਾਂ ਸੀਗੀਆਂ, ਪਰ ਆਪਾਂ ਨੂੰ ਕਿਹਦੀਆਂ ਪੁੱਛਿਆ ਕੁਐਸਚਨ ਦੇ ਵਿੱਚ? ਆਪਾਂ ਨੂੰ ਪੁੱਛਿਆ ਜੈਨ ਧਰਮ ਦੀਆਂ, ਇਸ ਕਰਕੇ ਇਹਦਾ ਆਨਸਰ ਨਹੀਂ ਹੋ ਸਕਦਾ। ਸ਼ੀਆ ਤੇ ਸੁੰਨੀ ਇਹ ਮੁਸਲਮਾਨ ਸੀਗੇ, ਇਹ ਕੌਣ ਸੀਗੇ? ਮੁਸਲਮਾਨ। ਤਾਂ ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਹੁਣ ਆਪਸ਼ਨਾਂ ਬਚੀਆਂ ਦੋ, ਵੈਸ਼ਨਵ ਤੇ ਸ਼ੈਵ ਵੀ ਨਹੀਂ ਸੀਗੇ, ਤਾਂ ਇਹ ਕੌਣ ਸੀਗੇ? ਦਿਗੰਬਰ ਤੇ ਸ਼ਵੇਤਾਂਬਰ। ਔਰ ਜਿਹੜੇ ਸਤੰਬਰ ਆ, ਸ਼ਵੇਤਾਂਬਰ ਆ ਜਿਹੜੇ, ਉਹ ਸਫੈਦ ਕੱਪੜੇ ਪਹਿਨਦੇ ਸੀ, ਜਿਹੜੇ ਦਿਗੰਬਰ ਆ ਉਹ ਬਗੈਰ ਕੱਪੜਿਆਂ ਤੋਂ ਰਹਿੰਦੇ ਸੀ। ਤੇ ਇਹ ਵੀ ਆਪਾਂ ਅੱਗੇ ਕੁਐਸਚਨ ਕਰਾਂਗੇ। ਦਿਗੰਬਰ ਸੰਪਰਦਾਇ ਦੇ ਅਨੁਯਾਈ ਕੀ ਧਾਰਨ ਕਰਦੇ ਸੀ? ਸਫੈਦ ਵਸਤਰ, ਰੰਗਦਾਰ ਵਸਤਰ ਜਾਂ ਕੋਈ ਵੀ ਨਹੀਂ ਜਾਂ ਪੀਲੇ। ਤਾਂ ਜਿਹੜੇ ਸ਼ਵੇਤਾਂਬਰ ਹੁੰਦੇ ਸੀ ਉਹ ਸਫੈਦ ਪਹਿਨਦੇ ਸੀਗੇ ਤੇ ਜਿਹੜੇ ਦਿਗੰਬਰ ਆ ਉਹ ਕੋਈ ਵੀ ਕੱਪੜਾ ਨਹੀਂ ਪਹਿਨਦੇ ਸੀਗੇ। ਇਸ ਕਰਕੇ ਇਹਦਾ ਆਨਸਰ ਕੀ ਆ ਜਾਊਗਾ? ਸੀ ਆਨਸਰ। ਨੈਕਸਟ ਕੁਐਸਚਨ ਹੈ, ਸ਼ਵੇਤਾਂਬਰ ਸੰਪਰਦਾਇ ਦੇ ਅਨੁਯਾਈ ਕੀ ਧਾਰਨ ਕਰਦੇ ਸੀਗੇ? ਆਪਾਂ ਹੁਣ ਜਿਹੜਾ ਸ਼ਵੇਤਾਂਬਰ ਦੀ ਗੱਲ ਹੋਈ ਆ ਤਾਂ ਇਹ ਸਫੈਦ ਕੱਪੜੇ ਪਹਿਨਦੇ ਸੀਗੇ, ਸਫੈਦ ਵਸਤਰ। ਆਪਣਾ ਰਾਈਟ ਆਨਸਰ ਕੀ ਬਣ ਜੂ? ਏ। ਜੈਨ ਧਰਮ ਵਿੱਚ ਮੋਕਸ਼ ਪ੍ਰਾਪਤੀ ਲਈ ਕੀ ਹੁੰਦਾ ਸੀਗਾ? ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਸੀ? ਨਹੀਂ, ਦੇਵੀ ਦੇਵਤਿਆਂ ਦੀ ਪੂਜਾ ਨਹੀਂ ਹੁੰਦੀ ਸੀ। ਸਿਰਫ ਗਿਆਨ ਦੀ ਪ੍ਰਾਪਤੀ ਹੁੰਦੀ ਸੀ? ਨਹੀਂ, ਸਿਰਫ ਗਿਆਨ ਦੀ ਪ੍ਰਾਪਤੀ ਨਹੀਂ। ਤੀਰਥ ਯਾਤਰਾ? ਨਹੀਂ। ਤਾਂ ਉਸ ਟਾਈਮ ਕੀ ਹੁੰਦਾ ਸੀਗਾ? ਕਰਮ ਦੇ ਬੰਧਨਾਂ ਤੋਂ ਮੁਕਤੀ ਨੂੰ ਹੀ ਮੋਕਸ਼ ਕਿਹਾ ਜਾਂਦਾ ਸੀਗਾ। ਤਾਂ ਰਾਈਟ ਆਨਸਰ ਕੀ ਆ ਜਾਊਗਾ? B answer. Next question ਆਪਣੇ ਕੋਲੇ ਹੈ, ਜੈਨ ਧਰਮ ਦੇ ਅਨੁਸਾਰ ਆਤਮਾ ਦਾ ਕਰਮਾਂ ਤੋਂ ਮੁਕਤ ਹੋਣਾ ਕੀ ਕਹਾਉਂਦਾ ਸੀਗਾ? ਮਤਲਬ ਜਿਹੜੀ ਆਤਮਾ ਜਦੋਂ ਉਹ ਕਰਮਾਂ ਤੋਂ ਮੁਕਤ ਹੋ ਜਾਂਦੀ ਸੀ ਤਾਂ ਉਹਨੂੰ ਅਸੀਂ ਕੀ ਬੋਲਦੇ ਸੀ? ਕੈਵਲਿਆ। ਇਹ ਤਾਂ ਅਸੀਂ ਗਿਆਨ ਪ੍ਰਾਪਤੀ ਨੂੰ ਬੋਲਦੇ ਸੀਗੇ। ਜਦੋਂ ਗਿਆਨ ਪ੍ਰਾਪਤੀ ਹੋ ਜਾਂਦੀ ਸੀ ਤਾਂ ਉਸ ਨੂੰ ਕਿਹਾ ਜਾਂਦਾ ਸੀਗਾ ਕੈਵਲਿਆ। ਦਾ ਸੰਸਾਰ, ਮਾਇਆ ਜਾਂ ਨਿਰਵਾਣ। ਤਾਂ ਇਹ ਕੀ ਬੋਲਦੇ ਸੀ ਅਸੀਂ ਉਹਨੂੰ? ਨਿਰਵਾਣ ਬੋਲਦੇ ਸੀਗੇ। ਜੈਨ ਧਰਮ ਵਿੱਚ ਈਸ਼ਵਰ ਦੀ ਕੀ ਧਾਰਨਾ ਸੀ? ਕੀ ਉਹਨੂੰ ਸੰਸਾਰ ਦਾ ਰਚਨਹਾਰਾ ਮੰਨਿਆ ਜਾਂਦਾ ਸੀ? ਨਹੀਂ। ਤਾਂ ਉਹਨੂੰ ਕੀ ਮੰਨਿਆ ਜਾਂਦਾ ਸੀਗਾ? ਆਤਮ ਵਿਕਾਸ ਦੀ ਉੱਚੀ ਅਵਸਥਾ। ਬ੍ਰਹਮਾ, ਵਿਸ਼ਨੂੰ, ਮਹੇਸ਼ ਤਾਂ ਜਿਹੜਾ ਬਹੁਤ ਬਾਅਦ ਦਾ ਕਨਸੈਪਟ ਹੈ। ਤਾਂ ਆਪਣੇ ਕੋਲੇ ਕੀ ਆਨਸਰ ਬਣ ਜਾਊਗਾ? B answer. Next question ਹੈ, ਨਾਥ ਪਾਰਸ਼ਵਨਾਥ ਜੈਨ ਧਰਮ ਦੇ ਕਿੰਨਵੇਂ ਤੀਰਥੰਕਰ ਸੀਗੇ? ਚੌਵੀਵੇਂ, ਤੇ ਬਾਈਵੇਂ, ਤੇਈਵੇਂ, ਇੱਕੀਵੇਂ ਜਾਂ ਵੀਹਵੇਂ? ਤਾਂ ਇਹ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ। ਪਾਰਸ਼ਵਨਾਥ ਕਿੰਨਵੇਂ ਸੀਗੇ? ਤੇਈਵੇਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? B answer. Parshvanath ਦੁਆਰਾ ਦਿੱਤੇ ਚਾਰ ਸਿਧਾਂਤਾਂ ਵਿੱਚ ਮਹਾਵੀਰ ਨੇ ਕਿਹੜਾ ਸਿਧਾਂਤ ਜੋੜਿਆ? ਸੱਤਿਆ ਜਾਂ ਸੱਚ ਪਹਿਲਾਂ ਹੀ ਸੀਗਾ, ਅਹਿੰਸਾ ਵੀ ਪਹਿਲਾਂ ਹੀ ਸੀਗਾ, ਤਾਂ ਇਹਨਾਂ ਨੇ ਕਿਹੜਾ ਜੋੜਿਆ ਸੀਗਾ? ਬ੍ਰਹਮਚਾਰਿਆ। ਤਾਂ ਬਾਅਦ ਚ ਕਿੰਨੇ ਹੋ ਗਏ ਸੀਗੇ ਇਹ? ਪੰਜ। ਚਾਰ ਪਹਿਲਾਂ ਸੀਗੇ। ਅਪਰਿਗ੍ਰਹਿ ਮਤਲਬ ਗ੍ਰਹਿਣ ਨਹੀਂ ਕਰਨਾ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਹੈ, ਜੈਨ ਧਰਮ ਦੇ ਪਾਰਸ਼ਵਨਾਥ ਕਿੰਨਵੇਂ ਤੀਰਥੰਕਰ ਸੀ? ਤਾਂ ਇਹ ਆਪਾਂ ਕੁਐਸਚਨ ਕਰ ਚੁੱਕੇ ਹਾਂ। ਤਾਂ ਇਹਦਾ ਰਾਈਟ ਆਨਸਰ ਕੀ ਆ ਜਾਊਗਾ? ਤੇਈਵੇਂ। ਪਾਰਸ਼ਵਨਾਥ ਦਾ ਦਿੱਤੇ ਚਾਰ ਸਿਧਾਂਤਾਂ ਵਿੱਚ ਕਿਹੜਾ ਜਿਹੜਾ ਹੈ ਮਹਾਵੀਰ ਨੇ ਜੋੜਿਆ ਸੀ? ਇਹ ਵੀ ਆਪਾਂ ਡਿਸਕਸ ਕਰ ਚੁੱਕੇ ਹਾਂ। ਤਾਂ ਇਹ ਕਿਹਨੇ ਜੋੜਿਆ ਸੀਗਾ? ਬ੍ਰਹਮਚਾਰਿਆ ਜੋੜਿਆ ਸੀ ਇਹਨਾਂ ਨੇ। ਤਾਂ ਆਪਣਾ ਨੈਕਸਟ ਕੁਐਸਚਨ ਨੈਕਸਟ ਆਪਣਾ ਕੁਐਸਚਨ ਹੈ, ਕਹਿੰਦੇ ਮਹਾਵੀਰ ਨੂੰ ਕੈਵਲਿਆ ਗਿਆਨ ਕਿਹੜੇ ਦਰਖਤ ਦੇ ਥੱਲੇ ਹੋਇਆ ਸੀ? ਪਿੱਪਲ ਜਾਂ ਬੋਧੀ ਦਰਖਤ? ਇੱਥੇ ਤਾਂ ਮਹਾਤਮਾ ਬੁੱਧ ਨੂੰ ਹੋਇਆ ਸੀਗਾ, ਤਾਂ ਇਹ ਤਾਂ ਇਹਦਾ ਆਨਸਰ ਨਹੀਂ ਹੋ ਸਕਦਾ ਵੀ।
ਸਾਲ ਦੇ ਦਰਖਤ ਥੱਲੇ, ਹਾਂ ਆਹ ਠੀਕ ਆ। ਤਾਂ ਇਹਨਾਂ ਨੂੰ ਕਿੱਥੇ ਹੋਇਆ ਸੀਗਾ? ਸਾਲ ਦੇ ਦਰਖਤ ਥੱਲੇ ਜਿਹੜਾ ਗਿਆਨ ਪ੍ਰਾਪਤ ਹੋਇਆ ਸੀ। ਆਪਣਾ ਰਾਈਟ ਆਨਸਰ ਕੀ ਬਣ ਜੂ? ਬੀ। ਮਹਾਵੀਰ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀ? ਸਾਰਨਾਥ 'ਚ ਪਹਿਲਾਂ ਮਹਾਤਮਾ ਬੁੱਧ ਨੇ ਦਿੱਤਾ ਸੀਗਾ। ਤਾਂ ਇਹਨਾਂ ਨੇ ਪਹਿਲਾਂ ਆਪਣਾ ਉਪਦੇਸ਼ ਕਿੱਥੇ ਦਿੱਤਾ ਸੀਗਾ? ਰਾਜਗ੍ਰਹਿ ਦੇ ਵਿੱਚ। ਆਪਣਾ ਰਾਈਟ ਆਨਸਰ ਕੀ ਬਣ ਜੂ? ਨੈਕਸਟ ਆਪਣਾ ਕੁਐਸਚਨ ਹੈ, ਕਹਿੰਦੇ ਜੈਨ ਧਰਮ ਦੇ ਪੈਰੋ ਪੈਰੋਕਾਰਾਂ ਦੁਆਰਾ ਸੂਰਜ ਛਿਪਣ ਤੋਂ ਬਾਅਦ ਭੋਜਨ ਕਿਉਂ ਨਹੀਂ ਕੀਤਾ ਜਾਂਦਾ ਸੀ? ਮਤਲਬ ਜਦੋਂ ਸੂਰਜ ਛਿਪ ਜਾਂਦਾ ਸੀ, ਉਸ ਤੋਂ ਬਾਅਦ ਉਹ ਭੋਜਨ ਨਹੀਂ ਕਰਦੇ ਸੀ, ਕੀ ਕਾਰਨ ਸੀ ਉਹਦਾ? ਤਾਂ ਉਹਦਾ ਕੀ ਕਾਰਨ ਸੀਗਾ? ਧਾਰਮਿਕ ਕਾਰਨ ਨਹੀਂ, ਧਾਰਮਿਕ ਕਾਰਨ ਨਹੀਂ ਸੀ। ਉਹ ਬੈਕਟੀਰੀਆ ਦੀ ਹਿੰਸਾ ਤੋਂ ਬਚਣ ਦੇ ਲਈ ਜਿਹੜਾ ਇਹ ਦੁਪਹਿਰ ਢਲਣ ਤੋਂ ਬਾਅਦ, ਛਿਪਣ ਤੋਂ ਬਾਅਦ, ਸੂਰਜ ਤੋਂ ਬਾਅਦ ਜਿਹੜਾ ਹੈ ਭੋਜਨ ਨਹੀਂ ਖਾਂਦੇ ਸੀਗੇ। ਜੈਨੀਆਂ ਦਾ ਮੁੱਖ ਤਿਉਹਾਰ ਕਿਹੜਾ ਸੀ? ਦੀਵਾਲੀ, ਪਰਯੂਸ਼ਣ, ਜਿਹਨੂੰ ਅਸੀਂ ਦਸ ਲੱਛਣ ਬੋਲਦੇ ਹਾਂ। ਤੇ ਇਹਦਾ ਰਾਈਟ ਆਨਸਰ ਕੀ ਬਣ ਜੂਗਾ ਆਪਣੇ ਕੋਲੇ? B answer. Next question ਹੈ, ਅਨੇਕਤਾਵਾਦ ਕਿਸ ਧਰਮ ਦਾ ਸਿਧਾਂਤ ਹੈ? ਬੁੱਧ ਧਰਮ ਦਾ, ਜੈਨ ਧਰਮ ਦਾ, ਹਿੰਦੂ ਧਰਮ ਦਾ, ਸਿੱਖ ਧਰਮ ਦਾ। ਜਿਹੜਾ ਅਨੇਕਤਾਵਾਦ ਹੈ, ਕਿਹਦਾ ਸਿਧਾਂਤ ਹੈ ਇਹ? ਜੈਨ ਧਰਮ ਦਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂ? ਬੀ। ਜੈਨ ਧਰਮ ਵਿੱਚ ਸਿਆਦਵਾਦ ਕੀ ਹੈ? ਤਾਂ ਇਹ ਬਹੁਤ ਜਣਿਆਂ ਲਈ ਨਵਾਂ ਕੁਐਸਚਨ ਹੋਊਗਾ। ਸਿਆਦਵਾਦ ਇੱਕ ਪਰਮਾਤਮਾ ਵਿੱਚ ਵਿਸ਼ਵਾਸ, ਗਿਆਨ ਪ੍ਰਾਪਤੀ ਦਾ ਮਾਰਗ, ਗਿਆਨ ਦੀ ਸੰਪੇਖਤਾ ਤੇ ਜਾਂ ਨਿਰਵਾਣ ਪ੍ਰਾਪਤੀ ਦਾ ਤਰੀਕਾ। ਤਾਂ ਸਿਆਦਵਾਦ ਕੀ ਸੀਗਾ? ਸਿਆਦਵਾਦ ਦਾ ਮਤਲਬ ਸੀਗਾ ਗਿਆਨ ਦੀ ਸੰਪੇਖਤਾ ਦਾ ਸਿਧਾਂਤ। ਆਪਣਾ ਰਾਈਟ ਆਨਸਰ ਕੀ ਬਣ ਜੂ? ਇੱਕ ਪਰਮਾਤਮਾ ਵਿੱਚ ਵਿਸ਼ਵਾਸ ਨਹੀਂ ਸੀਗਾ ਇਹ, ਨਾ ਹੀ ਇਹ ਗਿਆਨ ਪ੍ਰਾਪਤੀ ਦਾ ਮਾਰਗ ਸੀਗਾ ਔਰ ਨਾ ਹੀ ਇਹ ਨਿਰਵਾਣ ਦਾ ਕੋਈ ਮੈਥਡ ਸੀਗਾ। ਨੈਕਸਟ ਆਪਣਾ ਕੁਐਸਚਨ ਹੈ, ਕਹਿੰਦੇ ਜੈਨ ਸੰਘ ਦੀ ਸਥਾਪਨਾ ਕਿਸ ਨੇ ਕੀਤੀ ਸੀ? ਤਾਂ ਜਿਹੜੇ ਮਹਾਵੀਰ ਮਹਾਤਮਾ ਬੁੱਧ ਸੀਗੇ, ਇਹਨਾਂ ਨੇ ਜਿਹੜਾ ਬੁੱਧ ਧਰਮ ਦਾ ਬਣਾਇਆ ਸੀਗਾ ਤੇ ਜਿਹੜਾ ਜੈਨ ਸੰਗ ਸੰਗਠਨ ਬਣਾਇਆ ਸੀਗਾ, ਉਹ ਮਹਾਵੀਰ ਸਵਾਮੀ ਜੀ ਨੇ ਬਣਾਇਆ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂ? ਸੀ। ਜੈਨ ਸੰਘ ਵਿੱਚ ਸ਼ਾਮਲ ਹੋਣ ਲਈ ਕਿਹੜੀ ਸ਼ਰਤ ਸੀ? ਗ੍ਰਹਿਸਥ ਜੀਵਨ ਤਿਆਗਣਾ ਪੈਂਦਾ ਸੀ, ਮਾਤਾ ਪਿਤਾ ਤੋਂ ਆਗਿਆ ਲੈਣੀ ਪੈਂਦੀ ਸੀ, ਜਾਂ ਫਿਰ ਬ੍ਰਾਹਮਣ ਹੋਣਾ ਪੈਂਦਾ ਸੀ, ਜਾਂ ਧਨਵਾਨ ਹੋਣਾ ਜ਼ਰੂਰੀ ਸੀਗਾ? ਤਾਂ ਜਦੋਂ ਵੀ ਜੈਨ ਸੰਘ ਦੇ ਵਿੱਚ ਸ਼ਾਮਲ ਹੋਣਾ ਸੀਗਾ, ਤਾਂ ਉਸ ਨੂੰ ਆਪਣੇ ਮਾਤਾ ਪਿਤਾ ਤੋਂ ਆਗਿਆ ਲੈਣੀ ਪੈਂਦੀ ਸੀਗੀ, ਫਿਰ ਹੀ ਉਹ ਜੈਨ ਸੰਘ ਦੇ ਵਿੱਚ ਜਿਹੜੇ ਆ ਸ਼ਾਮਲ ਹੋ ਸਕਦੇ ਸੀ। ਨੈਕਸਟ ਆਪਣਾ ਕੁਐਸਚਨ ਹੈ, ਮਹਾਵੀਰ ਨੇ ਆਪਣਾ ਸਰੀਰ ਕਿੱਥੇ ਤਿਆਗਿਆ ਜਾਂ ਉਹਨਾਂ ਨੇ ਨਿਰਵਾਣ ਕਿੱਥੇ ਪ੍ਰਾਪਤ ਕੀਤਾ? ਸਾਰਨਾਥ ਸਾਰਨਾਥ ਦੇ ਵਿੱਚ, ਕੁੰਡਗ੍ਰਾਮ ਦੇ ਵਿੱਚ, ਜਾਂ ਫਿਰ ਪਾਵਾਪੁਰੀ ਦੇ ਵਿੱਚ, ਜਾਂ ਸਰਾਵਸਤੀ ਦੇ ਵਿੱਚ। ਤਾਂ ਜਿਹੜਾ ਸਾਰਨਾਥ ਆ, ਇੱਥੇ ਤਾਂ ਮਹਾਤਮਾ ਬੁੱਧ ਨੇ ਪਹਿਲਾਂ ਆਪਣਾ ਉਪਦੇਸ਼ ਦਿੱਤਾ ਸੀਗਾ, ਇਹਦਾ ਆਨਸਰ ਨਹੀਂ ਹੋ ਸਕਦਾ ਵੀ। ਤਾਂ ਜਿਹੜਾ ਸਰਾਵਸਤੀ ਹੈ, ਇੱਥੇ ਮਹਾਤਮਾ ਬੁੱਧ ਨੇ ਸਭ ਤੋਂ ਵੱਧ ਉਪਦੇਸ਼ ਦਿੱਤੇ ਸੀ, ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ ਗਾ। ਤਾਂ ਆਪਾਂ ਨੂੰ ਪੁੱਛਿਆ ਮਹਾਵੀਰ ਨੇ ਆਪਣਾ ਸਰੀਰ ਕਿੱਥੇ ਤਿਆਗਿਆ ਸੀ? ਤਾਂ ਮਹਾਵੀਰ ਨੇ ਆਪਣਾ ਜਿਹੜਾ ਸਰੀਰ ਆ ਉਹ ਕਿੱਥੇ ਤਿਆਗਿਆ ਸੀਗਾ? ਪਾਵਾਪੁਰੀ, ਰਾਜਗ੍ਰਹਿ ਦੇ ਨੇੜੇ। ਤਾਂ ਲਗਭਗ ਪੰਜ ਸੌ ਸਤਾਈ ਦੇ ਵਿੱਚ ਜਿਹੜੀ ਇਹਨਾਂ ਦੀ ਮੌਤ ਹੋਈ ਸੀਗੀ।
ਤਾਂ ਆਪਾਂ ਇਹਨਾਂ ਦੇ ਜਨਮ ਬਾਰੇ ਪੜ੍ਹਿਆ ਸੀਗਾ, ਪੰਜ ਸੌ ਸਤਾਨਵੇਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਪੰਜ ਸੌ ਸਤਾਈ 'ਚ ਇਹਨਾਂ ਦੀ ਮੌਤ ਹੋਈ ਸੀ। ਲਗਭਗ ਬਹੱਤਰ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਮੌਤ ਹੋਈ ਸੀਗੀ। ਜੈਨ ਧਰਮ ਵਿੱਚ ਕਿੰਨੇ ਤੀਰਥੰਕਰ ਹਨ? ਦਸ, ਸੋਲਾਂ, ਚੌਵੀ, ਤੀਹ। ਤੇ ਜੈਨ ਧਰਮ ਦੇ ਵਿੱਚ ਕਿੰਨੇ ਤੀਰਥੰਕਰ ਆ? ਚੌਵੀ। ਨੈਕਸਟ ਕੁਐਸਚਨ, ਜੈਨ ਧਰਮ ਦੇ ਵਿੱਚ ਜਿਹੜਾ ਕਰਮ ਹੈ, ਕਰਮ ਦਾ ਕੀ ਮਤਲਬ ਹੁੰਦਾ ਸੀ ਜੈਨ ਧਰਮ ਦੇ ਵਿੱਚ? ਕਿਸੇ ਦੇਵਤੇ ਦੀ ਪੂਜਾ? ਨਹੀਂ, ਕਿਸੇ ਦੇਵਤੇ ਦੀ ਪੂਜਾ ਨਹੀਂ ਹੁੰਦੀ ਸੀ ਇਹ। ਚੰਗੇ ਕੰਮ, ਬੁਰੇ ਕੰਮ। ਤਾਂ ਜੈਨ ਧਰਮ ਦੇ ਵਿੱਚ ਜਿਹੜਾ ਕਰਮ ਸੀਗਾ, ਉਹ ਆਤਮਾ ਨੂੰ ਘੇਰਨ ਵਾਲੇ ਪਦਾਰਥ ਨੂੰ ਬੋਲਿਆ ਜਾਂਦਾ ਸੀਗਾ। ਜੈਨ ਧਰਮ ਦਾ ਸੱਚਾ ਆਚਰਣ ਵਿੱਚ ਕੀ ਸ਼ਾਮਲ ਸੀ? ਸੱਚੇ ਆਚਰਣ 'ਚ ਕੀ ਕੁਛ ਸ਼ਾਮਲ ਹੁੰਦਾ ਸੀਗਾ? ਦੇਵੀ ਦੇਵਤਿਆਂ ਦੀ ਪੂਜਾ ਕਰਨਾ? ਨਹੀਂ, ਦੇਵੀ ਦੇਵਤਿਆਂ ਦੀ ਪੂਜਾ ਤਾਂ ਕਰਦੇ ਹੀ ਨਹੀਂ ਸੀ ਇਹ। ਕੇਵਲ ਭੋਜਨ ਤਿਆਗਣਾ, ਇਹ ਵੀ ਨਹੀਂ ਹੁੰਦਾ ਸੀ। ਸਮਾਜਿਕ ਰਸਮਾਂ ਨਿਭਾਉਣਾ, ਇਹ ਵੀ ਨਹੀਂ। ਤਾਂ ਆਪਣੇ ਕੋਲ ਇੱਕ ਹੀ ਆਪਸ਼ਨ ਬਚੀ ਆ, ਹਮੇਸ਼ਾ ਸੱਚ ਬੋਲਣਾ ਤੇ ਪਵਿੱਤਰ ਜੀਵਨ ਬਤੀਤ ਕਰਨਾ। ਇਹ ਜਿਹੜਾ ਹੈ ਜੈਨ ਧਰਮ ਦਾ ਸੱਚਾ ਆਚਰਣ। ਨੈਕਸਟ ਆਪਣਾ ਕੁਐਸਚਨ ਹੈ, ਜੈਨ ਧਰਮ ਦੀ ਹੋਂਦ ਵਿੱਚ ਵਿਸ਼ਵਾਸ ਰੱਖਦਾ ਹੈ, ਕਾਹਦੇ ਵਿੱਚ ਰੱਖਦਾ ਹੈ? ਆਤਮਾ 'ਚ, ਕਰਮ ਸਿਧਾਂਤ 'ਚ, ਪੁਨਰ ਜਨਮ 'ਚ ਜਾਂ ਸਾਰਿਆਂ 'ਚ? ਤਾਂ ਜੈਨ ਧਰਮ ਇਹਨਾਂ ਸਾਰਿਆਂ ਦੇ ਵਿੱਚ ਹੀ ਵਿਸ਼ਵਾਸ ਰੱਖਦਾ ਹੈ। ਤਾਂ ਰਾਈਟ ਆਨਸਰ ਕੀ ਬਣ ਜੂਗਾ ਆਪਣਾ? ਡੀ। ਜੈਨ ਧਰਮ ਵਿੱਚ ਜਿੰਨ ਸ਼ਬਦ ਦਾ ਕੀ ਅਰਥ ਹੈ? ਤਾਂ ਇਹ ਆਪਾਂ ਸਟਾਰਟਿੰਗ 'ਚ ਡਿਸਕਸ ਕੀਤਾ ਸੀਗਾ। ਜਿੰਨ ਮਤਲਬ ਜੇਤੂ, ਜਿਹਨੇ ਆਪਣਾ ਮਨ ਜਿੱਤ ਲਿਆ, ਉਸ ਨੂੰ ਕੀ ਬੋਲਿਆ ਜਾਂਦਾ ਸੀ? ਜਿੰਨ ਬੋਲਿਆ ਜਾਂਦਾ ਸੀ। ਤਾਂ ਜਿਹੜੇ ਮਹਾਵੀਰ ਸਵਾਮੀ ਆ, ਉਹਨਾਂ ਨੂੰ ਜਿੰਨ ਬੋਲਿਆ ਗਿਆ ਸੀਗਾ। ਤਾਂ ਰਾਈਟ ਆਨਸਰ ਕੀ ਬਣ ਜੂਗਾ? ਸੀ। ਨੈਕਸਟ ਕੁਐਸਚਨ ਹੈ, ਜੈਨ ਧਰਮ ਦੇ ਵਿੱਚ ਅਪਰਿਗ੍ਰਹਿ ਕੀ ਹੁੰਦਾ ਸੀਗਾ? ਅਪਰਿਗ੍ਰਹਿ ਕੀ ਹੁੰਦਾ ਸੀ? ਝੂਠ ਨਾ ਬੋਲਣਾ, ਚੋਰੀ ਨਾ ਕਰਨਾ, ਕਿਸੇ ਵੀ ਚੀਜ਼ ਦਾ ਜ਼ਰੂਰਤ ਤੋਂ ਵੱਧ ਸੰਗ੍ਰਹਿ ਨਾ ਕਰਨਾ ਜਾਂ ਬ੍ਰਹਮਚਾਰਿਆ ਦਾ ਪਾਲਣ ਕਰਨਾ। ਤਾਂ ਜਿਹੜਾ ਅਪਰਿਗ੍ਰਹਿ ਹੁੰਦਾ ਸੀਗਾ, ਅਪਰਿਗ੍ਰਹਿ ਦਾ ਮਤਲਬ ਹੁੰਦਾ ਸੀ ਕਿਸੇ ਵੀ ਚੀਜ਼ ਦਾ ਲੋੜ ਤੋਂ ਵੱਧ ਸੰਗ੍ਰਹਿ ਨਹੀਂ ਕਰਨਾ, ਮਤਲਬ ਲੋੜ ਤੋਂ ਵੱਧ ਆਪਣੇ ਕੋਲੇ ਕੋਈ ਚੀਜ਼ ਨਹੀਂ ਰੱਖਣੀ ਹੈਗੀ, ਤਾਂ ਉਹਨੂੰ ਕੀ ਬੋਲਦੇ ਸੀ? ਅਪਰਿਗ੍ਰਹਿ। ਜੈਨ ਧਰਮ ਵਿੱਚ ਅਸੱਤਿਆ ਕੀ ਹੁੰਦਾ ਸੀਗਾ? ਹਿੰਸਾ ਨਹੀਂ ਕਰਨੀ, ਸੱਚ ਬੋਲਣਾ, ਚੋਰੀ ਨਹੀਂ ਕਰਨਾ ਜਾਂ ਸੰਗ੍ਰਹਿ ਨਾ ਕਰਨਾ। ਤਾਂ ਸੰਗ੍ਰਹਿ ਨਾ ਕਰਨਾ ਤਾਂ ਆਪਾਂ ਪੜ੍ਹ ਚੁੱਕੇ ਹਾਂ, ਸੰਗ੍ਰਹਿ ਨਾ ਕਰਨਾ ਤਾਂ ਅਪਰਿਗ੍ਰਹਿ ਹੁੰਦਾ ਸੀਗਾ, ਤੇ ਚੋਰੀ ਨਾ ਕਰਨਾ ਨੂੰ ਅਸੱਤਿਆ ਬੋਲਿਆ ਜਾਂਦਾ ਸੀਗਾ। ਤਾਂ ਰਾਈਟ ਆਨਸਰ ਕੀ ਬਣ ਜੂਗਾ? ਸੀ। ਨੈਕਸਟ ਆਪਣਾ ਕੁਐਸਚਨ ਹੈ, ਕਹਿੰਦੇ ਜੈਨ ਧਰਮ ਅਨੁਸਾਰ ਕੈਵਲਿਆ ਦੀ ਪ੍ਰਾਪਤੀ ਕੀ ਹੈ? ਸੰਸਾਰਕ ਸੁੱਖ ਪ੍ਰਾਪਤ ਕਰਨੇ? ਸੰਸਾਰਕ ਸੁੱਖਾਂ ਦੀ ਤਾਂ ਇਹ ਕੋਈ ਗੱਲ ਹੀ ਨਹੀਂ ਕਰਦੇ ਸੀਗੇ। ਸਵਰਗ ਪ੍ਰਾਪਤ ਕਰਨਾ? ਨਾ ਇਹ ਸਵਰਗ ਦੀ ਗੱਲ ਕਰਦੇ ਸੀ, ਨਾ ਇਹ ਧਨ ਦੀ ਗੱਲ ਕਰਦੇ ਸੀ। ਇਹ ਕਾਹਦੀ ਗੱਲ ਕਰਦੇ ਸੀਗੇ? ਪੂਰਨ ਗਿਆਨ ਦੀ ਪ੍ਰਾਪਤੀ ਦੀ। ਤਾਂ ਕੈਵਲਿਆ ਕੀ ਹੁੰਦਾ ਸੀ? ਪੂਰਨ ਗਿਆਨ। ਮਹਾਵੀਰ ਕਿਸ ਰਾਜਵੰਸ਼ ਨਾਲ ਸੰਬੰਧਿਤ ਸੀਗੇ? ਸਾਕਿਆ, ਯਾਤਰਿਕ, ਮੌਰਿਆ ਜਾਂ ਗੁਪਤ? ਤਾਂ ਜਿਹੜੇ ਮਹਾਤਮਾ ਬੁੱਧ ਸੀਗੇ, ਮਹਾਤਮਾ ਬੁੱਧ ਸਾਕਿਆ ਨਾਲ ਸੰਬੰਧ ਰੱਖਦੇ ਸੀਗੇ।
ਤੇ ਜਿਹੜੇ ਮਹਾਵੀਰ ਸਵਾਮੀ ਸੀਗੇ ਜਾਂ ਮਹਾਵੀਰ ਸੀਗੇ, ਇਹ ਯੰਤਰਿਕ ਰਾਜਵੰਸ਼ ਨਾਲ ਸੰਬੰਧ ਰੱਖਦੇ ਸੀਗੇ। ਨੈਕਸਟ ਆਪਣਾ ਕੁਐਸਚਨ ਹੈ, ਕਹਿੰਦੇ ਜੈਨ ਧਰਮ ਦੇ ਵਿੱਚ ਆਤਮਾ ਨੂੰ ਕਿੰਨੇ ਤੱਤਾਂ ਵਿੱਚੋਂ ਇੱਕ ਮੰਨਿਆ ਗਿਆ ਸੀਗਾ? ਤਿੰਨ, ਚਾਰ, ਪੰਜ ਜਾਂ ਛੇ? ਤਾਂ ਆਤਮਾ ਜਿਹੜੀ ਹੈ ਉਹਨੂੰ ਛੇ ਤੱਤਾਂ ਦੇ ਵਿੱਚੋਂ ਇੱਕ ਮੰਨਿਆ ਗਿਆ ਸੀਗਾ। ਆਪਣਾ ਰਾਈਟ ਆਨਸਰ ਕੀ ਬਣ ਜੂ? ਸੀ। ਜੈਨ ਧਰਮ ਵਿੱਚ ਸੰਵਰ ਦਾ ਕੀ ਅਰਥ ਹੈ? ਕਰਮਾਂ ਦਾ ਵਹਾਅ ਰੋਕਣਾ, ਕਰਮਾਂ ਨੂੰ ਨਸ਼ਟ ਕਰਨਾ, ਨਵੇਂ ਕਰਮਾਂ ਦਾ ਆਉਣਾ ਜਾਂ ਮੁਕਤੀ ਪ੍ਰਾਪਤ ਕਰਨਾ। ਜੈਨ ਧਰਮ ਦੇ ਵਿੱਚ ਸੰਵਰ ਦਾ ਮਤਲਬ ਹੁੰਦਾ ਸੀ ਕਰਮਾਂ ਦਾ ਵਹਾਅ ਰੋਕਣਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਇਹ ਆਨਸਰ। ਨੈਕਸਟ ਆਪਣਾ ਕੁਐਸਚਨ ਹੈ, ਜੈਨ ਧਰਮ ਵਿੱਚ ਨਿਰਜਰਾ ਦਾ ਕੀ ਮਤਲਬ ਸੀਗਾ? ਤਾਂ ਨਿਰਜਰਾ ਕੀ ਹੁੰਦਾ ਸੀ ਜੈਨ ਧਰਮ 'ਚ? ਨਵੇਂ ਕਰਮਾਂ ਦਾ ਆਉਣਾ, ਕਰਮਾਂ ਦਾ ਵਹਾਅ ਰੋਕਣਾ, ਇਹ ਆਪਾਂ ਹੁਣੇ ਕਰਕੇ ਹਟੇ ਹਾਂ। ਤਾਂ ਇਹਦਾ ਮਤਲਬ ਸੀਗਾ ਪੁਰਾਣੇ ਕਰਮਾਂ ਨੂੰ ਨਸ਼ਟ ਕਰਨਾ, ਤਾਂ ਉਸ ਨੂੰ ਨਿਰਜਰਾ ਬੋਲਿਆ ਜਾਂਦਾ ਸੀ। ਜੈਨ ਧਰਮ 'ਚ ਤ੍ਰਿਰਤਨ ਦੀ ਪ੍ਰਾਪਤੀ ਦਾ ਫਲ ਕੀ ਹੁੰਦਾ ਸੀਗਾ? ਧਨ ਪ੍ਰਾਪਤ ਕਰਨਾ, ਮੁਕਤੀ ਪ੍ਰਾਪਤ ਕਰਨਾ, ਪ੍ਰਸਿੱਧੀ ਪ੍ਰਾਪਤ ਕਰਨਾ ਜਾਂ ਸ਼ਕਤੀ ਪ੍ਰਾਪਤ ਕਰਨਾ। ਤਾਂ ਤ੍ਰਿਰਤਨ ਦੀ ਪ੍ਰਾਪਤੀ ਦਾ ਫਲ ਕੀ ਹੁੰਦਾ ਸੀਗਾ? ਮੁਕਤੀ ਦੀ ਗੱਲ। ਤਾਂ ਰਾਈਟ ਆਨਸਰ ਕੀ ਆ ਜੂ? ਬੀ। ਨੈਕਸਟ ਆਪਣਾ ਕੁਐਸਚਨ ਹੈ, ਜੈਨ ਧਰਮ 'ਚ ਸੱਚੇ ਵਿਸ਼ਵਾਸ ਤੋਂ ਕੀ ਭਾਵ ਹੈ? ਵੇਦਾਂ ਵਿੱਚ ਵਿਸ਼ਵਾਸ, ਵੇਦਾਂ ਵਿੱਚ ਤਾਂ ਜੈਨ ਧਰਮ ਵੈਸੇ ਹੀ ਨਹੀਂ ਵਿਸ਼ਵਾਸ ਰੱਖਦਾ ਸੀਗਾ। ਦੇਵੀ ਦੇਵਤਿਆਂ 'ਚ ਨਾ ਦੇਵੀ ਦੇਵਤਿਆਂ 'ਚ ਸੀ, ਕਿਸਮਤ 'ਚ ਕਿਸਮਤ ਵੀ ਨਹੀਂ। ਤੀਰਥੰਕਰ ਅਤੇ ਜੈਨ ਧਰਮਾਂ ਦੇ ਵਿੱਚ ਇਹ ਵਿਸ਼ਵਾਸ ਰੱਖਦੇ ਸੀਗੇ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜੂਗਾ? ਬੀ। ਜੈਨ ਧਰਮ ਦਾ ਪ੍ਰਚਾਰ ਕਿਹੜੀ ਭਾਸ਼ਾ 'ਚ ਕੀਤਾ ਗਿਆ ਸੀ? ਸੰਸਕ੍ਰਿਤ, ਪਾਲੀ। ਤਾਂ ਜਿਹੜੀ ਪਾਲੀ ਭਾਸ਼ਾ ਇਹ ਤਾਂ ਬੁੱਧ ਧਰਮ ਦੇ ਵਿੱਚ ਵਰਤੀ ਗਈ ਸੀ, ਬੁੱਧ ਧਰਮ ਦੀ ਭਾਸ਼ਾ ਇਹ ਤਾਂ। ਸੰਸਕ੍ਰਿਤ ਤਾਂ ਬਹੁਤ ਪਹਿਲਾਂ ਦੀ ਗੱਲ ਆ। ਤਾਂ ਆਪਣਾ ਰਾਈਟ ਆਨਸਰ ਕੀ ਬਣੂਗਾ? ਪ੍ਰਾਕ੍ਰਿਤ ਜਾਂ ਅਰਧਮਾਗਧੀ। ਕੁਐਸਚਨ ਹੈ, ਜੈਨ ਧਰਮ ਨੂੰ ਮੁੱਖ ਤੌਰ ਤੇ ਕਿਹੜੇ ਵਰਗ ਦੇ ਲੋਕਾਂ ਨੇ ਅਪਣਾਇਆ ਸੀ? ਜ਼ਿਆਦਾ ਕਿਹੜੇ ਲੋਕਾਂ ਨੇ ਅਪਣਾਇਆ ਸੀ? ਬ੍ਰਾਹਮਣੀਆਂ ਨੇ, ਖੱਤਰੀਆਂ ਨੇ, ਵੈਸ਼ਿਆਂ ਨੇ ਜਾਂ ਸ਼ੂਦਰਾਂ ਨੇ? ਤਾਂ ਜ਼ਿਆਦਾ ਕਿਹਨਾਂ ਨੇ ਅਪਣਾਇਆ ਸੀਗਾ? ਵੈਸ਼ ਜਾਂ ਵਪਾਰੀਆਂ ਨੇ ਜੈਨ ਧਰਮ ਨੂੰ ਅਪਣਾਇਆ ਸੀ। ਭਾਰਤ ਵਿੱਚ ਜੈਨ ਧਰਮ ਦਾ ਸਭ ਤੋਂ ਵੱਡਾ ਪ੍ਰਸਿੱਧ ਕੇਂਦਰ ਕਿੱਥੇ ਹੈ? ਉੱਤਰ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ, ਕਰਨਾਟਕ ਦੇ ਵਿੱਚ ਸਰਵਣ ਬੇਲਗੋਲਾ। ਤਾਂ ਜੈਨ ਧਰਮ ਦਾ ਜਿਹੜਾ ਸਭ ਤੋਂ ਪ੍ਰਸਿੱਧ ਜਾਂ ਸਭ ਤੋਂ ਵੱਡਾ ਕੇਂਦਰ ਆ ਭਾਰਤ ਦੇ ਵਿੱਚ, ਤਾਂ ਉਹ ਕਿੱਥੇ ਆ? ਕਰਨਾਟਕ ਦੇ ਵਿੱਚ ਸਰਵਣ ਬੇਲ ਗੋਲ ਗੋਲਾ ਦੇ ਵਿੱਚ ਆ। ਨੈਕਸਟ ਕੁਐਸਚਨ ਅੱਜ ਦਾ ਆਪਣਾ ਜਿਹੜਾ ਸੈਕਿੰਡ ਲਾਸਟ ਕੁਐਸਚਨ ਹੈ, ਤਾਂ ਕਹਿੰਦੇ ਗੰਗ ਅਤੇ ਰਾਸ਼ਟਰਕੂਟ ਰਾਜਵੰਸ਼ਾਂ ਨੇ ਕਿਸ ਧਰਮ ਨੂੰ ਸਰਪ੍ਰਸਤੀ ਸੀ? ਬੁੱਧ ਨੂੰ, ਹਿੰਦੂ ਨੂੰ, ਜੈਨ ਧਰਮ ਨੂੰ ਜਾਂ ਸਿੱਖ ਧਰਮ ਨੂੰ? ਤੇ ਜਿਹੜੇ ਗੰਗ ਅਤੇ ਰਾਸ਼ਟਰਕੂਟ ਵੰਸ਼ ਸੀਗੇ ਜਿੰਨੇ ਵੀ, ਤਾਂ ਇਹ ਕੀ ਕਿਹੜੇ ਧਰਮ ਨੂੰ ਮੰਨਦੇ ਸੀਗੇ?
ਜੈਨ ਧਰਮ ਨੂੰ। ਲਾਸਟ ਕੁਐਸਚਨ, ਜੈਨ ਧਰਮ ਦੇ ਅਨੁਯਾਈ ਕਿਹੜੇ ਕਰਮ ਨੂੰ ਮੁਕਤੀ ਦਾ ਮਾਰਗ ਮੰਨਦੇ ਸੀ? ਪੂਜਾ ਪਾਠ ਕਰੋ, ਪੂਜਾ ਪਾਠ ਤਾਂ ਇਹ ਕਰਦੇ ਨਹੀਂ ਸੀ। ਕਠੋਰ ਤਪੱਸਿਆ ਨਹੀਂ। ਸਿਰਫ ਗਿਆਨ ਪ੍ਰਾਪਤੀ ਨਹੀਂ, ਗਿਆਨ ਪ੍ਰਾਪਤੀ। ਕਹਿੰਦੇ ਸੀ ਸੱਚਾ ਵਿਸ਼ਵਾਸ ਹੋਵੇ, ਸੱਚਾ ਗਿਆਨ ਹੋਵੇ, ਸੱਚਾ ਤੁਹਾਡਾ ਆਚਰਣ ਹੋਵੇ। ਤ੍ਰਿਰਤਨ ਦੇ ਉੱਪਰ ਜਿਹੜੀ ਇਹ ਗੱਲ ਕਰਦੇ ਸੀ। ਇਹ ਆਪਣਾ ਅੱਜ ਦਾ ਲਾਸਟ ਕੁਐਸਚਨ ਸੀਗਾ। ਔਰ ਅੱਜ ਦੀ ਆਪਣੀ ਕਲਾਸ ਤੁਹਾਨੂੰ ਕਿਵੇਂ ਲੱਗੀ, like, share, ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਕਲਾਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰਿਓ। Thank you so much.